ਲਓ ਵੀ ਦੋਸਤੋ, ਤੁਹਾਨੂੰ ਅੱਜ ਦਿਖਾਉਣੇ ਇੱਕ ਕਰਿਸ਼ਮਾ ਆਪਾਂ ਨਾ। ਦੇਖੋ, ਕੁਦਰਤ ਦੇ ਆਪਾਂ ਰੰਗ ਬਹੁਤ ਦੇਖੇ ਨਾ, ਤੇ ਇੱਕ ਅੱਜ ਅਜੀਬ ਜਿਹਾ ਕੰਮ ਆ ਵੀ ਇਹ। ਸਪੈਸ਼ਲ ਆਪਾਂ ਨੂੰ ਚਾਚੇ ਹੋਰਾਂ ਨੇ ਫੋਨ ਕਰਕੇ ਕਹਿੰਦੇ ਵੀ ਵੀਡੀਓ ਬਣਦੀ ਇੱਕ ਨਾ, ਤੇ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਯਾਰ, ਹਨਾ ਇਹ ਗੱਲ। ਜਦ ਆਪਾਂ ਨੂੰ ਕੀ ਆਪਣੀ ਹੈ ਨਾ ਵੀ ਕਰਿਸ਼ਮਾ ਮੰਨ ਲਈਏ ਨਾ ਕੋਈ, ਤਾਂ ਇਹੀ ਚੀਜ਼ ਹੈ ਬਈ ਉਹ ਤੁਹਾਨੂੰ ਦਿਖਾਉਂਦੇ ਆ। ਤੇ ਜੁੜੇ ਰਹੋ ਨਾਲ, ਗੱਲਬਾਤ ਵੀ ਕਰਾਂਗੇ ਆਪਾਂ। ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ, ਤੁਸੀਂ ਆ ਕੇ ਪਿੰਡ ਦਾਤੇਵਾਸ ਤੋਂ ਕਿਸੇ ਤੋਂ ਵੀ ਪਤਾ ਕਰ ਲਿਓ, ਠੀਕ ਹੈ। ਸੱਚੀ ਗੱਲ ਹੈ ਜਮਾਂ ਨਾ ਹੈਗੀ ਵੀ 3-4 ਸਾਲ ਹੋ ਗਏ ਐਂ ਚੱਲੀ ਜਾਂਦਾ ਕੰਮ ਉਹ, ਤੇ 3-4 ਸਾਲਾਂ ਤੋਂ ਵੀ ਐਂ ਲਗਾਤਾਰ ਹੈ ਨਾ। ਜਿਹੜੇ ਵੀ ਕਹਿੰਦੇ ਨੇ, ਕਈ ਕਹਿੰਦੇ ਨੇ ਵੀ ਇਹ ਤਾਂ ਕੋਈ ਨੋਰਮਲ ਗੱਲ ਹੈ ਨਾ, ਵੀ ਇਹ ਤਾਂ ਕੋਈ ਗੱਲ ਨਹੀਂ, ਤਾਂ ਨੋਰਮਲ ਗੱਲ ਨਹੀਂ ਹੈਗੀ ਦੋਸਤੋ। ਤੁਹਾਨੂੰ ਦਿਖਾਉਣਾ ਗਾਹਾਂ ਜਾ ਕੇ, ਪੂਰੀ ਜਾਣਕਾਰੀ ਵੀ ਦੇਵਾਂਗੇ, ਇਹ ਗੱਲ ਨਹੀਂ ਹੈ ਨਾ ਵੀ ਫਰੋਡ ਹੈ, ਝੂਠ ਹੈਗਾ। ਤੇ ਜਿਹੜੇ ਇੱਥੇ ਨਾਲ ਖੇਤ ਵਾਲੇ ਗਵਾਂਢੀ ਆ, ਉਹਨਾਂ ਨਾਲ ਵੀ ਆਪਾਂ ਉਹਨਾਂ ਤੋਂ ਵੀ ਪੁੱਛਾਂਗੇ, ਠੀਕ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਇੱਕ ਮੋਟਰ ਚੱਲੀ ਜਾਂਦੀ ਆ, ਤੁਸੀਂ ਪਾਣੀ ਦੇਖ ਲਓ ਪਹਿਲਾਂ ਕਿੰਨਾ ਜਿਹਾ ਆ ਜੀ ਆ। ਲਓ ਵੀ ਇਹਨੂੰ 3 ਸਾਲ ਹੋ ਗਏ ਲਗਾਤਾਰ, 3 ਸਾਲ ਹੋ ਗਏ। ਅੱਛਾ ਜੀ, ਇੱਕ ਮਿੰਟ, ਆਪਾਂ ਗੱਲਬਾਤ ਸਹੀ ਦੱਸਾਂਗੇ ਸਾਰਾ ਕੁਛ, ਸਹੀ ਗੱਲ ਨਹੀਂ।
ਹਾਂ, 3 ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ 3 ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ।
3 ਸਾਲ ਹੋ ਗਏ।
ਹਾਂ, 6.5 ਕਿੱਲੇ ਪਾਲਦੀ ਆ ਇਹ।
6.5 ਕਿੱਲੇ ਮੋਟਰ ਪਾਲਦੀ ਆ ਆਹ ਬਈ। ਬੋਰ ਹੋ ਗਿਆ ਪੂਰਾ। ਹੁਣ ਕਈ ਕਹਿਣਗੇ ਡਰਾਈਵਰੀ ਘੱਟ, ਡਰਾਈਵਰੀ 'ਚ ਪੈਂਦੀ ਨਹੀਂ ਹੋਰ, ਕਿਉਂਕਿ 100 ਫੁੱਟ ਦੇ ਬੋਰ ਤੇ ਵੀ 100 ਫੁੱਟ ਦੀ ਥੱਲੇ ਡਰਾਈਵਰੀ ਵਗ ਗਈ ਨਾ, ਇਹ ਤੋਂ ਬਾਅਦ ਡਰਾਈਵਰੀ ਦਾ ਕੋਈ ਆਪਸ਼ਨ ਹੀ ਨਹੀਂ ਹੈਗਾ। ਤਾਂ ਇਹ ਲਗਾਤਾਰ 3 ਸਾਲਾਂ ਤੋਂ ਐਂ ਚੱਲੀ ਜਾਂਦੀ ਹੈ ਤੇ 6 ਕਿੱਲੇ ਪਾਲਦੀ ਹੈ ਬਈ। ਆਹ ਦੇਖ ਲਓ ਜੀਰੀ।
ਆਹ ਜੀਰੀ ਇਹਨਾਂ ਦੀ।
ਪਾਣੀ।
ਤੇ ਅੱਜ 17 ਤਰੀਕ ਹੋ ਗਈ।
ਹਾਂ।
17/7/2025।
ਅੱਛਾ।
ਤੇ 3 ਸਾਲ ਹੋ ਗਏ ਇਹਨੂੰ ਚੱਲਦੀ ਨੂੰ। ਆਹ ਜੀਰੀ ਦੇਖ ਲਓ। ਤੇ 6.5 ਕਿੱਲੇ ਪਾਲਦੀ।
6.5 ਕਿੱਲੇ ਪਾਲਦੀ ਆ, ਕਮਾਲ ਦੀ ਗੱਲ ਹੈ ਯਾਰ, ਦੇਖੋ ਨਾ।
ਅਵਤਾਰ ਸਿੰਘ ਦੀ।
ਅਵਤਾਰ।
ਅਵਤਾਰ ਸਿੰਘ ਬਲਦੇਵ।
ਅੱਛਾ ਅੱਛਾ, ਠੀਕ ਹੈ। ਤੇ ਦੇਖ ਲਓ ਵੀ ਹਨਾ, ਵੀ ਆਪਾਂ ਕਈ ਅੱਡੀਆਂ ਚੱਕ ਕੇ ਫਾ ਲੈਣਾ ਵੀ ਆਪਾਂ ਡੂੰਘਾ ਬੋਰ ਜਾਂ ਵੀ ਆਪਾਂ ਹੋਰ ਲਾਉਣੇ ਆ ਨਾ, ਸਰਦਾ ਨਹੀਂ, ਪਰ ਕਿਉਂ ਵੀ ਵਾਹਣ ਜੀਰੀ ਵਾਲਾ ਗਾ, ਸਰ ਜਾਂਦਾ, ਨਰਮੇ ਵਾਲੇ ਵਾਹਣ ਦਾ ਧੱਕਾ ਹੈ ਨਾ। ਤੇ ਫਿਰ ਵੀ ਡੰਗਾ ਲਾਈ ਜਾਂਦੀ ਹੈ ਵੀ ਦੁਬਾਰੇ ਬੋਰ ਲਾਉਣ ਦੀ ਚੱਲ ਇਹ ਕੋਸ਼ਿਸ਼ ਨਹੀਂ ਕਰੀ ਬੰਦੇ ਨੇ, ਕਹਿੰਦਾ ਚੱਲੀ ਜਾਣ ਦੋ, ਕੁਛ ਨਹੀਂ ਹੁੰਦਾ ਇਹਨੂੰ।
ਪਾਣੀ ਦੀ ਵੀ ਬਚਤ ਹੈ।
ਪਾਣੀ ਦੀ ਬਚਤ ਹੈ, ਹਾਂ, ਸਹੀ ਹੈ।
ਬਚਤ ਨਹੀਂ, ਲੋਕ ਡੂੰਘੇ ਬੋਰ ਲਾਉਂਦੇ ਨੇ, ਇੰਨਾ ਪਾਣੀ ਕੱਢਦੇ ਨੇ।
ਹਾਂ, ਉਹ ਛੱਡੀ ਰੱਖਣਗੇ ਨਾ।
ਉਹੀ ਛੱਡੀ ਰੱਖਣਗੇ ਨਾ, ਇਹ 80-85 ਮਣ ਜੀਰੀ ਨਿਕਲਦੀ।
ਅੱਛਾ।
ਪੂਰੀ।
ਠੀਕ ਹੈ। ਤਾਂ ਪਾਣੀ ਦੀ ਬਚਤ ਵੀ ਕਹਿ ਦਈਏ ਆਪਾਂ ਨਾ ਪੂਰੀ ਹੈ ਯਾਰ। ਕਮਾਲ ਦੀ ਗੱਲ ਹੈ ਵੀ ਹਜੇ ਤੱਕ ਇਹਨੂੰ ਕੋਈ ਨੁਕਸਾਨ ਨਹੀਂ ਹੋਇਆ ਨਾ। ਆਪਾਂ ਕਹਿੰਦੇ ਆ ਵੀ ਮਾੜੀ ਆਪਣੀ ਕਈ ਵਾਰ ਡਰਾਈਵਰੀ ਘੱਟ ਜਾਂਦੀ ਆ, ਪਾਣੀ ਤੋੜਨ ਲੱਗਦੇ ਆ ਮੋਟਰ ਨਾ, ਆਪਾਂ ਡਰ ਜਾਂਦੇ ਆ ਵੀ ਬੋਰ ਟੁੱਟ ਜੂ, ਫਲਾਣਾ ਹੋ ਜੂ। ਤਾਂ ਦੋਸਤੋ ਇਹ ਕੁਝ ਨਹੀਂ ਹੈ ਨਾ, ਤਾਂ ਤੁਹਾਡੇ ਸਾਹਮਣੇ ਹੀ ਆ ਬਈ ਕਿੰਨਾ ਕੁ ਪਾਣੀ ਹੈ ਦੇਖੋ। 6.5 ਕਿੱਲੇ ਪਾਲਦੀ ਆ ਇਹ, 3 ਸਾਲ ਹੋ ਗਏ ਲਗਾਤਾਰ ਇਹਨੂੰ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਰਾਏ ਦੱਸਿਓ ਵੀ ਕਿਵੇਂ ਗੱਲ ਸੱਚੀ ਹੈ ਕਿਵੇਂ ਨਾ। ਇਸ ਨੂੰ ਦੱਸਤਾ ਵੀ ਸਾਰਾ ਸੱਚ ਹੈ ਇਹ।